ਕਿਸਮਤ ਸਦੀਆਂ ਤੋਂ ਮਨੁੱਖੀ ਧਾਰਮਿਕਤਾ ਅਤੇ ਮਨੋਵਿਗਿਆਨ ਵਿੱਚ ਚਰਚਾ ਦਾ ਵਿਸ਼ਾ ਰਹੀ ਹੈ। ਲੋਕਾਂ ਦਾ ਮੰਨਣਾ ਹੈ ਕਿ ਕਿਸਮਤ ਸਾਡੇ ਜੀਵਨ ਨੂੰ ਪ੍ਰਭਾਵਿਤ ਕਰਦੀ ਹੈ, ਪਰ ਨਾਲ ਹੀ ਇਹ ਵੀ ਮੰਨਿਆ ਜਾਂਦਾ ਹੈ ਕਿ ਮਨੁੱਖ ਆਪਣੇ ਕਰਮਾਂ ਨਾਲ ਆਪਣੀ ਕਿਸਮਤ ਨਿਰਧਾਰਿਤ ਕਰ ਸਕਦਾ ਹੈ। ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਕਿਸਮਤ ਅਤੇ ਮੁਕੱਦਰ ਦਾ ਕੀ ਮਤਲਬ ਹੈ। ਕਿਸਮਤ ਕਿਸਮਤ ਦੀ ਵਿਆਖਿਆ ਵੱਖ-ਵੱਖ ਧਰਮਾਂ ਵਿੱਚ ਵੱਖਰੀ ਹੈ। ਇਸ ਦਾ ਮਤਲਬ ਹੈ ਉਹ ਸਭ ਕੁਝ ਜੋ ਕਿਸੇ ਵਿਅਕਤੀ ਦੀ ਜ਼ਿੰਦਗੀ ਵਿੱਚ ਬਿਨਾਂ ਕਿਸੇ ਜ਼ੋਰ ਜਾਂ ਯਤਨ ਦੇ ਹੁੰਦਾ ਹੈ। ਇਹ ਅਕਸਰ ਧਾਰਮਿਕ ਜਾਂ ਅਧਿਆਤਮਿਕ ਸੰਦਰਭ ਵਿੱਚ ਵਰਤਿਆ ਜਾਂਦਾ ਹੈ, ਜਿਸ ਦਾ ਅਰਥ ਹੈ ਕਿ ਕਈ ਚੀਜ਼ਾਂ ਚੋਣ ਤੋਂ ਪਰੇ ਹੁੰਦੀਆਂ ਹਨ। ਮੁਕੱਦਰ ਮੁਕੱਦਰ ਸ਼ਬਦ ਕਿਸਮਤ ਦਾ ਹੀ ਪ੍ਰਤੀਕ ਹੈ, ਜੋ ਅਰਬੀ ਅਤੇ ਫਾਰਸੀ ਭਾਸ਼ਾਵਾਂ ਤੋਂ ਆਇਆ ਹੈ। ਇਸ ਦਾ ਮਤਲਬ ਹੈ ਕਿਸੇ ਵਿਅਕਤੀ ਦੇ ਹੱਕ ਵਿੱਚ ਲਿਖਿਆ ਹੋਇਆ ਜੋ ਉਹ ਆਪਣੇ ਜੀਵਨ ਵਿੱਚ ਪ੍ਰਾਪਤ ਕਰਦਾ ਹੈ। ਇਹ ਕੁਝ ਹੱਦ ਤੱਕ ਕਿਸਮਤ ਨਾਲ ਜੁੜਿਆ ਹੋ ਸਕਦਾ ਹੈ, ਪਰ ਮੁਕੱਦਰ ਵੱਧ ਗੰਭੀਰ ਅਤੇ ਵਿਆਖਿਆਤਮਕ ਹੈ, ਜਿਸ ਵਿੱਚ ਵਿਅਕਤੀ ਦੀਆਂ ਕੋਸ਼ਿਸ਼ਾਂ ਅਤੇ ਕੰਮ ਦੇ ਨਤੀਜੇ ਸ਼ਾਮਿਲ ਹੁੰਦੇ ਹਨ। ਕਿਸਮਤ ਦਾ ਵੱਖ-ਵੱਖ ਧਰਮਾਂ ਨਾਲ ਗਹਿਰਾ ਸੰਬੰਧ ਹੈ। ਹਿੰਦੂ ਧਰਮ ਵਿੱਚ ਕਰਮ ਸਿਧਾਂਤ ਦੇ ਆਧਾਰ ਤੇ ਮੰਨਿਆ ਜਾਂਦਾ ਹੈ ਕਿ ਮਨੁੱਖ ਦੀ ਜਨਮ ਜਨਮਾਂਤਰਾਂ ਦੀਆਂ ਕਰਮਾਂ ਨਾਲ ਉਸ ਦੀ ਕਿਸਮਤ ਨਿਰਧਾਰਿਤ ਹੁੰਦੀ ਹੈ। ਬੁੱਧ ਧਰਮ ਵਿੱਚ ਕਿਸਮਤ ਦੀ ਬਜਾਏ ਕਰਮ ਅਤੇ ਸੰਸਕਾਰ ਤੇ ਧਿਆਨ ਦਿੰਦੇ ਹਨ। ਇਹ ਮੰਨਿਆ ਜਾਂਦਾ ਹੈ ਕਿ ਮਨੁੱਖ ਆਪਣੇ ਅਧਿਆਤਮਿਕ ਅਭਿਆਸ ਨਾਲ ਆਪਣੇ ਭਵਿੱਖ ਨੂੰ ਨਿਰਧਾਰਿਤ ਕਰ ਸਕਦਾ ਹੈ। ਸਿੱਖ ਧਰਮ ਵਿੱਚ ਹੁਕਮ ਦਾ ਮੂਲ ਸਿਧਾਂਤ ਹੈ, ਜਿਸ ਦਾ ਮਤਲਬ ਹੈ ਕਿ ਰੱਬ ਦੀ ਰਜ਼ਾ ਨਾਲ ਸਭ ਕੁਝ ਹੁੰਦਾ ਹੈ, ਪਰ ਮਨੁੱਖ ਨੂੰ ਮਿਹਨਤ, ਸੱਚਾਈ ਅਤੇ ਸੇਵਾ ਨਾਲ ਜੀਵਨ ਜੀਣਾ ਚਾਹੀਦਾ ਹੈ। ਇਸਲਾਮ ਵਿੱਚ ਮੰਨਿਆ ਜਾਂਦਾ ਹੈ ਕਿ ਤਕਦੀਰ ਰੱਬ ਦੇ ਹੱਥ ਵਿੱਚ ਹੈ, ਪਰ ਮਨੁੱਖ ਨੂੰ ਆਪਣੀ ਚੋਣ ਦੀ ਆਜ਼ਾਦੀ ਹੈ ਕਿ ਉਹ ਕਿਹੜਾ ਰਾਹ ਚੁਣਦਾ ਹੈ। ਕਿਸਮਤ ਅਤੇ ਦਿਮਾਗ ਦੀ ਤਾਕਤ। ਬਹੁਤ ਸਾਰੇ ਮਨੋਵਿਗਿਆਨਕ ਅਧਿਐਨ ਦਰਸਾਉਂਦੇ ਹਨ ਕਿ ਆਪਣੇ ਵਿਸ਼ਵਾਸ ਅਤੇ ਵਿਚਾਰਾਂ ਨਾਲ ਅਸੀਂ ਆਪਣੀ ਕਿਸਮਤ ਤੇ ਪ੍ਰਭਾਵ ਪਾ ਸਕਦੇ ਹਾਂ। ਸਕਾਰਾਤਮਕ ਸੋਚ ਅਤੇ ਵਿਜ਼ੂਅਲਾਈਜੇਸ਼ਨ ਨੂੰ ਸਫਲਤਾ ਦੀ ਚਾਬੀ ਮੰਨਿਆ ਜਾਂਦਾ ਹੈ। ਜਦੋਂ ਅਸੀਂ ਆਪਣੇ ਮਨ ਨੂੰ ਕਿਸੇ ਲਕਸ਼ ਦੇ ਉੱਤੇ ਕੇਂਦਰਿਤ ਕਰਦੇ ਹਾਂ, ਤਾਂ ਕਿਸਮਤ ਵੀ ਵਧੇਰੇ ਹੱਦ ਤੱਕ ਸਾਡੀ ਮਦਦ ਕਰਦੀ ਹੈ। ਇਸ ਲਈ ਆਕਰਸ਼ਣ ਦਾ ਸਿਧਾਂਤ ਦੀ ਵਿਆਖਿਆ ਕੀਤੀ ਜਾਂਦੀ ਹੈ ਕਿ ਜਿਵੇਂ-ਜਿਵੇਂ ਅਸੀਂ ਆਪਣੇ ਮਨ ਵਿੱਚ ਕੋਈ ਚੀਜ਼ ਵਧੇਰੇ ਸ਼ਕਤੀਸ਼ਾਲੀ ਤਰੀਕੇ ਨਾਲ ਸੋਚਦੇ ਹਾਂ, ਉਹ ਸਾਡੇ ਜੀਵਨ ਵਿੱਚ ਆਉਣ ਲੱਗਦੀ ਹੈ। ਅਜਿਹੇ ਕਈ ਸਫਲ ਲੋਕ ਹਨ ਜਿਨ੍ਹਾਂ ਨੇ ਗਰੀਬੀ ਵਿੱਚ ਜਨਮ ਲਿਆ, ਪਰ ਆਪਣੀ ਕਾਬਲੀਅਤ ਅਤੇ ਮਿਹਨਤ ਨਾਲ ਉਚਾਈਆਂ ਤੱਕ ਪਹੁੰਚੇ। ਇਹ ਦਿਖਾਉਂਦਾ ਹੈ ਕਿ ਕਿਸਮਤ ਹਮੇਸ਼ਾ ਹੀ ਪੱਕੀ ਨਹੀਂ ਹੁੰਦੀ, ਸਾਡੇ ਕਰਮਾਂ ਨਾਲ ਬਦਲ ਸਕਦੀ ਹੈ।
ਦੂਜੇ ਪਾਸੇ ਆਕਰਸ਼ਣ ਦਾ ਸਿਧਾਂਤ ਇਸ ਵਿਸ਼ਵਾਸ ਤੇ ਆਧਾਰਿਤ ਹੈ ਕਿ ਤੁਹਾਡੇ ਵਿਚਾਰ ਅਤੇ ਭਾਵਨਾਵਾਂ ਤੁਹਾਡੇ ਜੀਵਨ ਵਿੱਚ ਉਹ ਘਟਨਾਵਾਂ, ਲੋਕਾਂ ਅਤੇ ਮੌਕਿਆਂ ਨੂੰ ਆਕਰਸ਼ਿਤ ਕਰਦੇ ਹਨ। ਜਦੋਂ ਤੁਸੀਂ ਸਕਾਰਾਤਮਕ ਤਰੀਕੇ ਨਾਲ ਸੋਚਦੇ ਹੋ, ਤਾਂ ਚੰਗੀਆਂ ਚੀਜ਼ਾਂ ਅਤੇ ਮੌਕੇ ਤੁਹਾਡੇ ਜੀਵਨ ਵਿੱਚ ਆਉਂਦੇ ਹਨ। ਇਹ ਸਿਧਾਂਤ ਕਹਿੰਦਾ ਹੈ ਕਿ ਤੁਸੀਂ ਆਪਣੇ ਜੀਵਨ ਦੀ ਦਿਸ਼ਾ ਨੂੰ ਆਪਣੇ ਵਿਚਾਰਾਂ ਅਤੇ ਕਰਮਾਂ ਨਾਲ ਬਦਲ ਸਕਦੇ। ਆਕਰਸ਼ਣ ਦਾ ਸਿਧਾਂਤ ਮੰਨਦਾ ਹੈ ਕਿ ਸਾਡੇ ਵਿਚਾਰਾਂ ਦੀ ਤਾਕਤ ਸਾਡੀ ਸਫਲਤਾ ਅਤੇ ਭਵਿੱਖ ਨੂੰ ਨਿਰਧਾਰਿਤ ਕਰ ਸਕਦੀ ਹੈ। ਇਸ ਸਿਧਾਂਤ ਵਿੱਚ ਮਨੁੱਖ ਦੀ ਮਿਹਨਤ, ਦ੍ਰਿਸ਼ਟੀਕੋਣ ਅਤੇ ਵਿਸ਼ਵਾਸ ਮੁੱਖ ਭੂਮਿਕਾ ਨਿਭਾਉਂਦੇ ਹਨ। ਇਹ ਕਹਿੰਦਾ ਹੈ ਕਿ ਤੁਸੀਂ ਆਪਣੇ ਵਿਚਾਰਾਂ, ਭਾਵਨਾਵਾਂ ਅਤੇ ਧਿਆਨ ਨਾਲ ਸਫਲਤਾ, ਪਿਆਰ, ਵੈਭਵ ਅਤੇ ਆਨੰਦ ਨੂੰ ਆਪਣੇ ਜੀਵਨ ਵਿੱਚ ਆਕਰਸ਼ਿਤ ਕਰ ਸਕਦੇ ਹੋ। ਇਸ ਸਿਧਾਂਤ ਨੂੰ ਪ੍ਰਭਾਵਸ਼ਾਲੀ ਤਰੀਕੇ ਨਾਲ ਵਰਤਣ ਲਈ ਕੁਝ ਤਰੀਕੇ ਹਨ। ਇੱਕ ਸਪਸ਼ਟ ਲਕਸ਼ ਤੈਅ ਕਰੋ। ਤੁਸੀਂ ਜੋ ਚਾਹੁੰਦੇ ਹੋ, ਉਸ ਬਾਰੇ ਸਪਸ਼ਟ ਹੋਣਾ ਸਭ ਤੋਂ ਪਹਿਲਾ ਕਦਮ ਹੈ। ਇਹ ਸਿਧਾਂਤ ਕਹਿੰਦਾ ਹੈ ਕਿ ਜਦੋਂ ਤੁਸੀਂ ਕੁਝ ਸਪਸ਼ਟ ਤੌਰ ਤੇ ਧਿਆਨ ਵਿੱਚ ਰੱਖਦੇ ਹੋ, ਤਾਂ ਉਹ ਤੁਹਾਡੇ ਜੀਵਨ ਵਿੱਚ ਆਉਣ ਦੇ ਮੌਕੇ ਵੱਧ ਜਾਂਦੇ ਹਨ। ਆਪਣੇ ਲਕਸ਼ ਨੂੰ ਸਪਸ਼ਟ ਅਤੇ ਵਿਸ਼ਵਾਸਯੋਗ ਬਣਾਉਣ ਲਈ ਉਸ ਨੂੰ ਕਾਗਜ਼ ਤੇ ਲਿਖ, ਵਿਜ਼ੂਅਲਾਈਜ਼ ਕਰੋ। ਆਪਣੀਆਂ ਮੰਜ਼ਿਲਾਂ ਨੂੰ ਵਿਖਣਯੋਗ ਤਰੀਕੇ ਨਾਲ ਸੋਚ। ਉਹਨਾਂ ਨੂੰ ਇਸ ਤਰ੍ਹਾਂ ਮਹਿਸੂਸ ਕਰੋ ਜਿਵੇਂ ਕਿ ਉਹ ਪਹਿਲਾਂ ਹੀ ਹਾਸਲ ਹੋ ਚੁੱਕੀਆਂ ਹਨ। ਉਦਾਹਰਣ, ਜੇ ਤੁਸੀਂ ਵਧੀਆ ਨੌਕਰੀ ਚਾਹੁੰਦੇ ਹੋ, ਤਾਂ ਉਸ ਦਾ ਸੈਲਰੀ, ਪਦ ਅਤੇ ਕੰਪਨੀ ਕਿਹੜੀ ਹੋਵੇਗੀ, ਵਿਜ਼ੂਅਲਾਈਜ਼ ਕਰੋ। ਵਿਜ਼ੂਅਲਾਈਜ਼ੇਸ਼ਨ ਇਸ ਸਿਧਾਂਤ ਦਾ ਸਭ ਤੋਂ ਮਜ਼ਬੂਤ ਹਿੱਸਾ ਹੈ। ਇਹਨਾਂ ਖਿਆਲਾਂ ਨੂੰ ਅਪਣਾਉਣਾ ਜਿਵੇਂ ਕਿ ਉਹ ਹੁਣ ਹਕੀਕਤ ਬਣ ਚੁੱਕੇ ਹਨ। ਤੁਹਾਡਾ ਮਨ ਇਹਨੂੰ ਵਾਸਤਵਿਕ ਸਮਝਣ ਲੱਗੇਗਾ ਅਤੇ ਵਾਤਾਵਰਣ ਵੀ ਉਸੇ ਤਰ੍ਹਾਂ ਦਿਸੇਗਾ। ਤਰੀਕਾ: ਰੋਜ਼ਾਨਾ ਸਮਾਂ ਨਿਕਾਲੋ। ਹਰ ਰੋਜ਼ ਦਸ ਮਿੰਟ ਲਈ ਆਪਣੇ ਮਨ ਵਿੱਚ ਆਪਣੀ ਸਫਲਤਾ ਨੂੰ ਇਸ ਤਰ੍ਹਾਂ ਸੋਚੋ ਜਿਵੇਂ ਕਿ ਉਹ ਪਹਿਲਾਂ ਹੀ ਸੱਚ ਹੋ ਚੁੱਕੀ ਹੈ। ਵਿਸ਼ਵਾਸ ਰੱਖੋ। ਜਿਵੇਂ ਤੁਸੀਂ ਆਪਣੇ ਮਕਸਦ ਦੀ ਇਮੇਜਰੀ ਕਰਦੇ ਹੋ, ਉਹਨਾਂ ਨੂੰ ਅਜਿਹਾ ਮਹਿਸੂਸ ਕਰੋ ਜਿਵੇਂ ਉਹ ਤੁਹਾਡੇ ਕੋਲ ਪਹਿਲਾਂ ਹੀ ਹਨ। ਆਨੰਦ ਮਹਿਸੂਸ ਕਰੋ ਉਸ ਸਫਲਤਾ ਨਾਲ। ਜੋ ਖੁਸ਼ੀ ਤੁਹਾਨੂੰ ਮਹਿਸੂਸ ਹੁੰਦੀ ਹੈ, ਉਹ ਆਪਣੇ ਵਿਚਾਰਾਂ ਵਿੱਚ ਮਹਿਸੂਸ ਕਰੋ। ਆਪਣੇ ਮਗਜ਼ ਅਤੇ ਦਿਲ ਵਿੱਚ ਸਦਾ ਸਕਾਰਾਤਮਕ ਖਿਆਲਾਂ ਅਤੇ ਉਮੀਦਾਂ ਨੂੰ ਰੱਖ। ਸਿਧਾਂਤ ਕਹਿੰਦਾ ਹੈ ਕਿ ਤੁਹਾਡੇ ਵਿਚਾਰਾਂ ਦਾ ਵਿਬਰੇਸ਼ਨ ਸਫਲਤਾ ਨੂੰ ਆਕਰਸ਼ਿਤ ਕਰਦਾ ਹੈ। ਨਕਾਰਾਤਮਕਤਾ, ਸ਼ੱਕ ਜਾਂ ਡਰ ਤੁਹਾਡੇ ਲਈ ਰੁਕਾਵਟਾਂ ਖੜੀਆਂ ਕਰ ਸਕਦੇ ਹਨ। ਹਰ ਦਿਨ ਸ਼ੁਕਰਗੁਜ਼ਾਰ ਰਹੋ। ਉਹਨਾਂ ਚੀਜ਼ਾਂ ਲਈ ਧੰਨਵਾਦ ਮਹਿਸੂਸ ਕਰੋ ਜੋ ਤੁਹਾਡੇ ਕੋਲ ਹੁਣ ਹਨ। ਇਸ ਨਾਲ ਸਕਾਰਾਤਮਕਤਾ ਵਿੱਚ ਵਾਧਾ ਹੁੰਦਾ ਹੈ। ਨਕਾਰਾਤਮਕ ਵਿਚਾਰਾਂ ਤੋਂ ਬਚੋ।
ਜੇਕਰ ਕੋਈ ਨਕਾਰਾਤਮਕ ਵਿਚਾਰ ਆਉਂਦਾ ਹੈ, ਤਾਂ ਉਸ ਨੂੰ ਤੁਰੰਤ ਪਛਾਣ ਕੇ ਸਕਾਰਾਤਮਕ ਵਿਚਾਰ ਨਾਲ ਬਦਲੋ। ਆਪਣੇ ਆਸ-ਪਾਸ ਸਕਾਰਾਤਮਕ ਲੋਕ ਰੱਖੋ, ਸਪੋਰਟਿਵ ਅਤੇ ਉਤਸ਼ਾਹਤ ਕਰਨ ਵਾਲੇ ਲੋਕਾਂ ਨਾਲ ਸੰਗਤ ਕਰੋ ਜੋ ਤੁਹਾਨੂੰ ਆਪਣੇ ਗੋਲਾਂ ਦੀ ਯਾਦ ਦਿਵਾਉਂਦੇ ਹਨ। ਆਕਰਸ਼ਣ ਦਾ ਸਿਧਾਂਤ ਸਿਰਫ ਸੋਚਣ ਨਾਲ ਕੰਮ ਨਹੀਂ ਕਰਦਾ, ਤੁਹਾਨੂੰ ਆਪਣੇ ਕਰਮ ਵੀ ਸਹੀ ਦਿਸ਼ਾ ਵਿੱਚ ਕਰਨੇ ਪੈਂਦੇ ਹਨ। ਇਹ ਸਿਧਾਂਤ ਕਹਿੰਦਾ ਹੈ ਕਿ ਜਦੋਂ ਤੁਸੀਂ ਸਪਸ਼ਟਤਾ ਨਾਲ ਸੋਚਦੇ ਹੋ ਅਤੇ ਆਪਣੀਆਂ ਮਨੋਵਾਂਛਿਤ ਚੀਜ਼ਾਂ ਦੀ ਭਾਵਨਾ ਮਹਿਸੂਸ ਕਰਦੇ ਹੋ, ਤਾਂ ਮੌਕੇ ਆਪਣੇ ਆਪ ਸਾਹਮਣੇ ਆਉਣ ਲੱਗਦੇ ਹਨ। ਇਸ ਦੌਰਾਨ ਤੁਹਾਨੂੰ ਉਹਨਾਂ ਮੌਕਿਆਂ ਦਾ ਸਹੀ ਤਰੀਕੇ ਨਾਲ ਲਾਭ ਚੁੱਕਣਾ ਹੈ। ਜਦੋਂ ਤੁਹਾਨੂੰ ਕਿਸੇ ਮੌਕੇ ਦਾ ਅਹਿਸਾਸ ਹੋਵੇ, ਤੁਰੰਤ ਕਦਮ ਚੁੱਕੋ। ਹਰ ਛੋਟਾ-ਛੋਟਾ ਕਦਮ ਤੁਹਾਨੂੰ ਆਪਣੇ ਵੱਡੇ ਟਾਰਗੇਟ ਦੇ ਨੇੜੇ ਲੈ ਜਾਵੇਗਾ। ਸਬਰ ਅਤੇ ਵਿਸ਼ਵਾਸ ਰੱਖੋ। ਆਕਰਸ਼ਣ ਦਾ ਸਿਧਾਂਤ ਕੋਈ ਜਾਦੂ ਨਹੀਂ ਹੈ ਕਿ ਇੱਕ ਰਾਤ ਵਿੱਚ ਸਭ ਕੁਝ ਹੋ ਜਾਵੇ। ਇਸ ਲਈ ਇਹ ਜ਼ਰੂਰੀ ਹੈ ਕਿ ਤੁਸੀਂ ਆਪਣੇ ਲਕਸ਼ ਪ੍ਰਤੀ ਸੰਯਮ ਅਤੇ ਵਿਸ਼ਵਾਸ ਬਣਾਈ ਰੱਖੋ। ਕਈ ਵਾਰ ਚੀਜ਼ਾਂ ਹੌਲੀ-ਹੌਲੀ ਆਉਂਦੀਆਂ ਹਨ, ਪਰ ਜੇ ਤੁਸੀਂ ਮਿਹਨਤ ਕਰਦੇ ਰਹੋ, ਸੱਚਾ ਵਿਸ਼ਵਾਸ ਰੱਖੋ ਅਤੇ ਸਕਾਰਾਤਮਕ ਰਹੋ, ਤਾਂ ਨਤੀਜੇ ਜ਼ਰੂਰ ਮਿਲਦੇ ਹਨ। ਜੇਕਰ ਤੁਸੀਂ ਸ਼ੱਕ ਕਰਦੇ ਹੋ ਕਿ ਆਕਰਸ਼ਣ ਦਾ ਸਿਧਾਂਤ ਕੰਮ ਕਰੇਗਾ ਜਾਂ ਨਹੀਂ, ਤਾਂ ਤੁਸੀਂ ਉਸ ਨੂੰ ਰੁਕਾਵਟ ਪਾਉਂਦੇ ਹੋ। ਵਿਸ਼ਵਾਸ ਰੱਖਣਾ, ਨਕਾਰਾਤਮਕ ਵਿਚਾਰਾਂ ਨੂੰ ਛੱਡਣਾ ਅਤੇ ਅੱਗੇ ਵਧਣਾ ਜ਼ਰੂਰੀ ਹੈ। ਧੰਨਵਾਦ। ਇਸ ਵੀਡੀਓ ਨੂੰ ਦੇਖਣ ਲਈ ਸ਼ੁਕਰੀਆ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ, ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨ। ਅੱਗੇ ਵੀ ਇਸੇ ਤਰ੍ਹਾਂ ਪ੍ਰੇਰਣਾਦਾਇਕ ਵੀਡੀਓਜ਼ ਦੇਖਣ ਲਈ ਸਾਡੇ ਨਾਲ ਜੁੜੇ ਰਹੋ।